ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਗੁਰਿੰਦਰ ਇੱਕ ਹੋਰ ਸੱਚੀ ਘਟਨਾ ਤੁਹਾਡੇ ਵਾਸਤੇ ਲੈ ਕੇ, ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਜਿਹੜੀ ਸੰਬੰਧ ਰੱਖਦੀ ਆ ਜੀ ਬੁਲੰਦ ਸ਼ਹਿਰ ਦੇ ਨਾਲ। ਸੁਖਵੀਰ ਤੇ ਰਿਹਾਨਾ ਦਾ ਜਿਹੜਾ ਪਰਿਵਾਰ ਬੁਲੰਦ ਸ਼ਹਿਰ ਦੇ ਵਿੱਚ ਰਹਿੰਦਾ ਇੱਕ ਘਰ ਦੇ ਵਿੱਚ। ਸੁਖਵੀਰ ਤੇ ਰਿਹਾਨਾ ਪਤੀ ਪਤਨੀ ਨੇ, ਇਹਨਾਂ ਦੇ ਪੰਜ ਬੱਚੇ ਨੇ। ਪੰਜ ਬੱਚਿਆਂ ਦੇ ਵਿੱਚ ਚਾਰ ਲੜਕੀਆਂ ਤੇ ਇੱਕ ਸਭ ਤੋਂ ਛੋਟਾ ਲੜਕਾ। ਚਾਰ ਲੜਕੀਆਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਬੇਟੀ ਉਹਦਾ ਨਾਮ ਹੈ ਜੀ ਰੁਕਈਆ, ਜਿਹਦੀ ਉਮਰ ਪੰਦਰਾਂ ਸਾਲ ਆ। ਪੰਦਰਾਂ ਮਾਰਚ ਦੋ ਹਜ਼ਾਰ ਤੇਈ ਦੀ ਸਵੇਰ ਨੂੰ ਉਹ ਆਪਣੇ ਕਮਰੇ ਦੇ ਵਿੱਚੋਂ ਬਾਹਰ ਆਵਾਜ਼ਾਂ ਮਾਰ ਰਹੀ ਆ ਆਪਣੇ ਮੰਮੀ ਡੈਡੀ ਨੂੰ ਕਿ ਦਰਵਾਜ਼ਾ ਖੋਲ੍ਹੋ। ਮੈਂ ਦੱਸ ਦਿੰਦਾ ਜੀ ਇੱਥੇ ਕਿ ਇਹਨਾਂ ਦੇ ਘਰ ਦਾ ਇੱਕ ਰੂਟੀਨ ਸੀ, ਜਿਹੜੇ ਸੁਖਵੀਰ ਤੇ ਰਿਹਾਨਾ ਬੱਚਿਆਂ ਦੇ ਮਾਂ-ਬਾਪ ਬਾਹਰ ਗਲੀ ਦੇ ਵਿੱਚ ਸੌਂਦੇ ਸੀ ਆਪਣੇ ਬੱਚਿਆਂ ਨੂੰ ਅੰਦਰ ਕਮਰੇ ਦੇ ਵਿੱਚ ਪਾ ਕੇ, ਤੇ ਉਹਨਾਂ ਨੂੰ ਬਾਹਰੋਂ ਤਾਲਾ ਲਾ ਕੇ ਸੌਂਦੇ ਸੀ ਤੇ ਸਵੇਰੇ ਉੱਠ ਕੇ ਪਿਓ ਆ ਜਿਹੜਾ ਕਮਰੇ ਦਾ ਤਾਲਾ ਖੋਲ੍ਹ ਦਿੰਦਾ ਸੀ। ਬੱਚਿਆਂ ਦੀ ਸੇਫਟੀ ਵਾਸਤੇ ਸ਼ਾਇਦ ਇੱਦਾਂ ਕੀਤਾ ਜਾਂਦਾ ਸੀ, ਲੜਕੀਆਂ ਦੀ ਸੇਫਟੀ ਵਾਸਤੇ ਵੀ ਕਿਹਾ ਜਾ ਸਕਦਾ ਕਿ ਇੱਦਾਂ ਉਹਦਾ ਪਿਓ ਤੇ ਮਾਂ ਕਰਦੇ ਸੀ। ਪਰ ਜਿਹੜੀ ਉਹ ਪੰਦਰਾਂ ਮਾਰਚ ਦੋ ਹਜ਼ਾਰ ਤੇਈ ਦੀ ਸਵੇਰ ਚੜ੍ਹੀ, ਤਾਲਾ ਨਹੀਂ ਖੁੱਲ੍ਹਿਆ, ਕਾਫੀ ਸਵੇਰ ਚੜ੍ਹ ਚੁੱਕੀ ਆ, ਇੱਦਾਂ ਅੱਗੇ ਕਦੇ ਵੀ ਨਹੀਂ ਹੋਇਆ। ਤੇ ਜਿਹੜੀ ਸਭ ਤੋਂ ਵੱਡੀ ਬੇਟੀ ਜਿਹੜੀ ਮੈਂ ਦੱਸਿਆ ਕਿ ਪੰਦਰਾਂ ਸਾਲ ਦੀ ਰੁਕਈਆ, ਉਹ ਆਵਾਜ਼ਾਂ ਮਾਰ ਰਹੀ ਆ ਆਪਣੇ ਮੰਮੀ ਡੈਡੀ ਨੂੰ ਕਿ ਦਰਵਾਜ਼ਾ ਖੋਲ੍ਹੋ। ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹਦਾ। ਜਦੋਂ ਉਹ ਬਹੁਤ ਸਾਰੀਆਂ ਆਵਾਜ਼ਾਂ ਲਗਾ ਕੇ ਥੱਕ ਜਾਂਦੀ ਆ ਤਾਂ ਫਿਰ ਉਹ ਆਪਣੇ ਗੁਆਂਢੀਆਂ ਨੂੰ ਆਵਾਜ਼ਾਂ ਲਗਾਉਣੀਆਂ ਸ਼ੁਰੂ ਕਰਦੀ ਆ ਕਿ ਕੋਈ ਆਓ, ਦਰਵਾਜ਼ਾ ਖੋਲ੍ਹੋ, ਅਸੀਂ ਬਹੁਤ ਦੇਰ ਦੇ ਅੰਦਰ ਬੰਦ ਆ, ਮੇਰੇ ਮਾਂ-ਬਾਪ ਕਿਉਂ ਨਹੀਂ ਮੇਰੀ ਆਵਾਜ਼ ਸੁਣ ਰਹੇ। ਜਦੋਂ ਉਹ ਉੱਚੀ ਉੱਚੀ ਆਵਾਜ਼ਾਂ ਲਗਾ ਰਹੀ ਸੀ ਤਾਂ ਕਿਸੇ ਤਰ੍ਹਾਂ ਗੁਆਂਢੀਆਂ ਤੱਕ ਇਹ ਆਵਾਜ਼ਾਂ ਪਹੁੰਚਦੀਆਂ ਨੇ। ਉਹ ਉਹਨਾਂ ਦੇ ਘਰ ਪਹੁੰਚਦੇ ਨੇ ਤਾਂ ਦੇਖਦੇ ਨੇ ਗਲੀ ਦੇ ਵਿੱਚ ਸੁਖਵੀਰ ਤੇ ਰਿਹਾਨਾ, ਉਹ ਬੱਚਿਆਂ ਦੇ ਜਿਹੜੇ ਮਾਂ-ਬਾਪ ਆ, ਉਹ ਮਰੇ ਪਏ ਸੀ, ਉਹਨਾਂ ਦੀਆਂ ਲਾਸ਼ਾਂ ਪਈਆਂ ਸੀਗੀਆਂ। ਕਿਸੇ ਨੇ ਬੇਰਹਿਮੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਸੀ। ਤੇ ਇਹਦੇ ਘਰ ਦੇ ਨਾਲ ਹੀ ਸੁਖਵੀਰ ਦਾ ਇੱਕ ਭਰਾ ਵੀ ਰਹਿੰਦਾ ਸੀ, ਬੱਚਿਆਂ ਦਾ ਚਾਚਾ, ਉਹ ਵੀ ਮੌਕੇ ਤੇ ਆਉਂਦਾ ਤੇ ਉਹ ਇਹ ਦੇਖ ਕੇ ਹੈਰਾਨ ਸੀ ਵੀ ਇੰਨੇ ਸਾਲਾਂ ਤੋਂ ਇਹ ਬਾਹਰ ਸੌਂਦੇ ਆ ਰਹੇ ਸੀ, ਖਾਸ ਤੌਰ ਤੇ ਜੇ ਗਰਮੀਆਂ ਦਾ ਦਿਨ ਸੀ ਤਾਂ ਉਹ ਬਾਹਰ ਹੀ ਸੌਂਦੇ ਸੀ, ਵੀ ਇੱਦਾਂ ਅਕਸਰ ਸੌਂਦੇ ਸੀ ਤਾਂ ਇੱਦਾਂ ਕਦੇ ਹੋਇਆ ਨਹੀਂ, ਇਹ ਹਾਦਸਾ ਕਿਉਂ ਹੋਇਆ ਵੀ ਸਾਡੇ ਏਰੀਏ ਦੇ ਵਿੱਚ ਨਾ ਤਾਂ ਇੱਦਾਂ ਦਾ ਕਾਂਡ ਪਹਿਲਾਂ ਕਦੇ ਹੋਇਆ ਤੇ ਨਾ ਇਹਨਾਂ ਦੀ ਕਿਸੇ ਨਾਲ ਦੁਸ਼ਮਣੀ, ਨਾ ਕੋਈ ਰੰਜਿਸ਼, ਵੀ ਇਹ ਕੌਣ ਕਰ ਸਕਦਾ। ਬਹੁਤ ਹੈਰਾਨ ਸੀ ਸਾਰਾ ਆਂਢ ਗੁਆਂਢ ਹੈਰਾਨ ਸੀ, ਉਹਦਾ ਭਰਾ ਹੈਰਾਨ ਸੀ। ਤਾਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਵਾ। ਪਹਿਲਾਂ ਪੁਲਿਸ ਮੌਕੇ ਤੇ ਪਹੁੰਚਦੀ ਆ ਤੇ ਉਹ ਬੱਚਿਆਂ ਨੂੰ ਵੀ ਬਾਹਰ ਕੱਢਿਆ ਜਾਂਦਾ ਵਾ। ਪੁਲਿਸ ਜਦੋਂ ਲਾਸ਼ਾਂ ਨੂੰ ਦੇਖਦੀ ਆ ਤਾਂ ਪੁਲਿਸ ਵੀ ਬੜੀ ਹੈਰਾਨ ਸੀ ਕਿ ਇੰਨੀ ਬੇਰਹਿਮੀ ਦੇ ਨਾਲ ਕੌਣ ਉਹਨਾਂ ਨੂੰ ਮਾਰ ਸਕਦਾ, ਕਿ ਕੋਈ ਦੁਸ਼ਮਣ ਵੀ ਸ਼ਾਇਦ ਐਦਾਂ ਨਾ ਕਤਲ ਕਰੇ ਜਿੱਦਾਂ ਇਹ ਕਤਲ ਹੋਇਆ ਉਹਨਾਂ ਨੇ ਦੇਖਿਆ।
ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਵਾ ਜੀ ਤੇ ਉਸ ਤੋਂ ਬਾਅਦ ਪੋਸਟਮਾਰਟਮ ਲਈ ਭੇਜਿਆ ਜਾਂਦਾ ਵਾ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ ਤਾਂ ਉਹਦੇ ਵਿੱਚ ਇਹ ਕਲੀਅਰ ਹੁੰਦਾ ਕਿ ਇਹ ਜਿਹੜੇ ਸੁਖਵੀਰ ਤੇ ਰਿਹਾਨਾ, ਇਹਨਾਂ ਨੂੰ ਮਾਰਨ ਤੋਂ ਪਹਿਲਾਂ ਬੇਹੋਸ਼ੀ ਦੀ ਦਵਾਈ ਵੀ ਦਿੱਤੀ ਗਈ ਸੀ ਕਿਸੇ ਖਾਣ ਵਾਲੀ ਚੀਜ਼ ਦੇ ਵਿੱਚ ਪਾ ਕੇ। ਪੁਲਿਸ ਦੀਆਂ ਪੰਜ ਟੀਮਾਂ ਨੂੰ ਗਠਿਤ ਕੀਤਾ ਜਾਂਦਾ ਵਾ ਜੀ ਇਸ ਕੇਸ ਦੀ ਛਾਣਬੀਣ ਵਾਸਤੇ। ਸਾਰੇ ਜਿਹੜਾ ਇਲਾਕਾ ਸੀਗਾ ਬੁਲੰਦ ਸ਼ਹਿਰ ਦਾ, ਬਹੁਤ ਉੱਥੇ ਸਹਿਮ ਦਾ ਮਾਹੌਲ ਸੀ ਇਸ ਹਾਦਸੇ ਤੋਂ ਬਾਅਦ। ਕਿਸੇ ਨੇ ਇਹੋ ਜਿਹਾ ਹਾਦਸਾ ਕਦੇ ਸੁਣਿਆ ਹੀ ਨਹੀਂ ਸੀ ਕਿ ਬੁਲੰਦ ਸ਼ਹਿਰ ਦੇ ਵਿੱਚ ਹੋਇਆ ਹੋਵੇ। ਜਿਹੜੀਆਂ ਹੁਣ ਪੁਲਿਸ ਦੀਆਂ ਉਹ ਟੀਮਾਂ ਬਣਾਈਆਂ ਗਈਆਂ ਸੀ, ਉਹਨਾਂ ਲਈ ਇਹ ਕੇਸ ਨੂੰ ਸੋਲਵ ਕਰਨਾ ਬੜਾ ਵੱਡਾ ਚੈਲੰਜ ਬਣ ਗਿਆ ਸੀ, ਕਿਉਂਕਿ ਉਹਨਾਂ ਦੇ ਹੱਥ ਕੋਈ ਵੀ ਸਬੂਤ ਨਹੀਂ ਸੀ ਲੱਗ ਰਿਹਾ। ਉਹ ਜਦੋਂ ਆਂਢ ਗੁਆਂਢ ਤੋਂ ਪੁੱਛਦੇ ਨੇ ਤਾਂ ਪਤਾ ਲੱਗਦਾ ਵੀ ਇਹ ਦੁੱਧ ਦਾ ਕੰਮ ਪਰਿਵਾਰ ਕਰਦਾ ਸੀ, ਦੋ ਤਿੰਨ ਮੱਝਾਂ ਸੀਗੀਆਂ ਤੇ ਉਹਦੇ ਨਾਲ ਦੁੱਧ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਕੋਈ ਬਹੁਤੀ ਇਨਕਮ ਪਰਿਵਾਰ ਦੀ ਨਹੀਂ ਸੀ, ਪੰਜ ਬੱਚੇ ਸੀ, ਇੱਕ ਗਰੀਬ ਪਰਿਵਾਰ ਕਿਹਾ ਜਾ ਸਕਦਾ। ਪੁਲਿਸ ਇਹ ਵੀ ਗੱਲ ਤੇ ਹੈਰਾਨ ਸੀ ਕਿ ਨਾ ਤਾਂ ਇਹ ਲੁੱਟ ਖੋਹ ਦਾ ਮਾਮਲਾ ਲੱਗ ਰਿਹਾ ਵੀ ਇਹ ਗਰੀਬ ਪਰਿਵਾਰ ਤੋਂ ਕੋਈ ਕੀ ਲੈ ਕੇ ਜਾ ਸਕਦਾ ਸੀ ਇਹਨਾਂ ਨੂੰ ਮਾਰ ਕੇ, ਤੇ ਜੋ ਘਰ 'ਚ ਨਿੱਕਾ ਮੋਟਾ ਸਮਾਨ ਆ ਉਹ ਤਾਂ ਲੈ ਕੇ ਗਏ ਹੀ ਨਹੀਂ, ਘਰ ਦਾ ਤਾਂ ਤਾਲਾ ਬੰਦ ਸੀਗਾ, ਬਾਹਰੋਂ ਅੰਦਰ ਤਾਂ ਗਿਆ ਹੀ ਨਹੀਂ ਕਾਤਲ। ਤਾਂ ਫਿਰ ਬਾਅਦ ਦੇ ਵਿੱਚ ਜਦੋਂ ਸਾਰੀ ਛਾਣਬੀਣ ਕੀਤੀ ਜਾਂਦੀ ਆ, ਫਿਰ ਵੀ ਜਦੋਂ ਪੁਲਿਸ ਦੇ ਹੱਥ ਸਬੂਤ ਨਹੀਂ ਲੱਗਦਾ ਤਾਂ ਪੁਲਿਸ ਹੁਣ ਜਿਹੜਾ ਫੋਨ ਆ ਸੁਖਵੀਰ ਦਾ ਉਹ ਟਰੇਸ ਕਰਨ ਦੀ ਕੋਸ਼ਿਸ਼ ਕਰਦੀ ਆ। ਬਾਰਾਂ ਦਿਨ ਬਾਅਦ ਇਹ ਮਤਲਬ ਸਾਰਾ ਕੁਝ ਹੁੰਦਾ ਵਾ, ਬਾਰਾਂ ਦਿਨ ਦੇ ਵਿੱਚ ਪੁਲਿਸ ਦੇ ਹੱਥ ਕੁਝ ਨਹੀਂ ਲੱਗਦਾ ਤਾਂ ਅੱਕ ਕੇ ਉਹ ਜਦੋਂ ਸੁਖਵੀਰ ਦਾ ਫੋਨ ਟਰੇਸ ਕਰਦੀ ਆ, ਉਹਦੇ ਵਿੱਚੋਂ ਇੱਕ ਰਿਕਾਰਡਿੰਗ ਮਿਲਦੀ ਆ, ਕਾਲ ਰਿਕਾਰਡਿੰਗ, ਜਿਹਦੇ ਵਿੱਚ ਇੱਕ ਲੜਕਾ ਤੇ ਲੜਕੀ ਬੋਲ ਰਹੇ ਨੇ। ਲੜਕੀ ਕਹਿ ਰਹੀ ਆ ਕਿ ਮੈਨੂੰ ਜਿਹੜੀ ਨੀਂਦ ਦੀ ਗੋਲੀਆਂ ਦਾ ਪੱਤਾ ਇੱਕ ਚਾਹੀਦਾ ਵਾ, ਮੈਨੂੰ ਲਿਆ ਕੇ ਦਈਂ। ਅੱਗੇ ਉਹ ਲੜਕਾ ਕਹਿ ਰਿਹਾ ਵਾ ਕਿ ਹਾਂ ਮੈਂ ਤੈਨੂੰ ਜ਼ਰੂਰ ਲਿਆ ਕੇ ਦਊਂਗਾ। ਜਦੋਂ ਇਸ ਰਿਕਾਰਡਿੰਗ ਨੂੰ ਪੂਰੀ ਇਸ ਰਿਕਾਰਡਿੰਗ ਦੀ ਜਾਂਚ ਕੀਤੀ ਜਾਂਦੀ ਆ ਤਾਂ ਪਤਾ ਲੱਗਦਾ ਇਹ ਆਵਾਜ਼ ਕਿਸੇ ਹੋਰ ਦੀ ਨਹੀਂ, ਉਹਦੀ ਜਿਹੜੀ ਸੁਖਵੀਰ ਦੀ ਵੱਡੀ ਲੜਕੀ ਆ ਰੁਕਈਆ ਪੰਦਰਾਂ ਸਾਲਾਂ, ਉਹਦੀ ਆਵਾਜ਼ ਆ ਤੇ ਉਹ ਨੀਂਦ ਦੀਆਂ ਗੋਲੀਆਂ ਦੀ ਮੰਗ ਕਰ ਰਹੀ ਹੈ ਇੱਕ ਮੁੰਡੇ ਤੋਂ। ਇਹ ਰਿਕਾਰਡਿੰਗ ਹੱਥ ਲੱਗਣ ਤੋਂ ਬਾਅਦ ਪੁਲਿਸ ਨੂੰ ਇੱਕ ਬਹੁਤ ਵੱਡਾ ਸਬੂਤ ਮਿਲ ਗਿਆ ਸੀ ਤੇ ਉਸ ਬੱਚੀ ਨੂੰ, ਰੁਕਈਆ ਨੂੰ, ਪੁਲਿਸ ਪੁੱਛਤਾਛ ਕਰਦੀ ਆ ਕਿ ਇਹ ਕੀ ਆਵਾਜ਼ ਤੇਰੀ ਆ। ਉਹ ਮੰਨ ਜਾਂਦੀ ਆ ਕਿ ਹਾਂ ਇਹ ਆਵਾਜ਼ ਮੇਰੀ ਆ, ਮੈਂ ਹੀ ਜਿਹੜੀਆਂ ਨੀਂਦ ਦੀਆਂ ਗੋਲੀਆਂ ਮੰਗਾਈਆਂ ਸੀ। ਤਾਂ ਪੁਲਿਸ ਬਹੁਤ ਜਦੋਂ ਸਖਤੀ ਦੇ ਨਾਲ ਉਹਨੂੰ ਪੁੱਛਦੀ ਆ, ਭਾਵੇਂ ਕਿ ਉਹ ਬੱਚੀ ਸੀ ਪਰ ਪੂਰੀ ਤਰ੍ਹਾਂ ਨਾਲ ਸ਼ੱਕ ਉਹਦੇ ਤੇ ਪੈ ਗਿਆ ਸੀ। ਪੁਲਿਸ ਜਦੋਂ ਸਵਾਲ ਕਰਦੀ ਆ ਤਾਂ ਜ਼ਿਆਦਾ ਦੇਰ ਨਹੀਂ ਟਿਕ ਪਾਉਂਦੀ, ਜਿਹੜੀ ਰੁਕਈਆ ਸੀ ਸਾਰੀ ਕਹਾਣੀ ਬਿਆਨ ਕਰ ਦਿੰਦੀ ਆ। ਕਹਾਣੀ ਸੁਣ ਕੇ ਜਿਹੜੇ ਪੁਲਿਸ ਵਾਲੇ ਉਹ ਤਾਂ ਹੈਰਾਨ ਹੁੰਦੇ ਹੀ ਨੇ, ਸਾਰੇ ਜਿਹੜੇ ਉੱਥੇ ਲੋਕ ਮੌਜੂਦ ਸੀ ਉਹ ਵੀ ਹੈਰਾਨ ਹੋ ਜਾਂਦੇ ਨੇ ਕਿ ਕੀ ਇੱਕ ਬੱਚੀ ਵੀ ਇੱਦਾਂ ਕਰ ਸਕਦੀ ਆ।
ਉਹ ਦੱਸਦੀ ਆ ਕਿ ਸਾਡੇ ਘਰੇ ਇੱਕ ਸੰਜੀਵ ਨਾਮ ਦਾ ਬੰਦਾ ਆਉਂਦਾ, ਜਿਹੜਾ ਦੂਰ ਦੀ ਰਿਸ਼ਤੇਦਾਰੀ ਦੇ ਵਿੱਚ ਸੀਗਾ ਸਾਡੀ। ਉਹ ਅਕਸਰ ਸਾਡੇ ਘਰ ਆਉਂਦਾ ਜਾਂਦਾ ਸੀ ਤੇ ਉਹਦੇ ਮੇਰੀ ਮਾਂ ਦੇ ਨਾਲ, ਜਾਣੀ ਕਿ ਰਿਹਾਨਾ ਦੇ ਨਾਲ ਨਜਾਇਜ਼ ਸਬੰਧ ਸੀਗੇ। ਉਹ ਘਰ ਆਉਂਦਾ ਸੀ, ਇੱਕ ਦੂਜੇ ਦੇ ਨਾਲ ਉਹ ਛੇੜਖਾਨੀਆਂ ਕਰਦੇ ਸੀ, ਅਸ਼ਲੀਲ ਹਰਕਤਾਂ ਕਰਦੇ ਸੀ। ਮੈਂ ਲੁਕ ਲੁਕ ਕੇ ਇਹ ਸਾਰਾ ਕੁਝ ਦੇਖਦੀ ਸੀ ਆਪਣੇ ਅੱਖੀਂ। ਜਦੋਂ ਮੈਂ ਇਹ ਸਾਰਾ ਕੁਝ ਦੇਖਿਆ ਤਾਂ ਮੈਨੂੰ ਮਾਂ ਦੇ ਉੱਤੇ ਗੁੱਸਾ ਨਹੀਂ ਆਇਆ, ਪਰ ਇਹ ਸਾਰਾ ਕੁਝ ਕਰਨ ਨੂੰ ਮੇਰਾ ਵੀ ਦਿਲ ਕੀਤਾ, ਮੇਰਾ ਵੀ ਮਨ ਡੋਲਿਆ ਕਿ ਮੈਂ ਵੀ ਇਹ ਸਾਰਾ ਕੁਝ ਕਰਾਂ। ਮੈਨੂੰ ਵੀ ਮੁੰਡਿਆਂ ਦੇ ਨਾਲ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ ਸੀ। ਇਹਨੇ ਕੀ ਕੀਤਾ ਜੀ, ਆਪਣੇ ਪਿਓ ਦਾ ਫੋਨ ਲਿਆ, ਉਹਦੇ ਤੋਂ ਇਹਨੇ ਫੇਸਬੁੱਕ ਤੇ I D ਬਣਾਈ, ਇੰਸਟਾਗ੍ਰਾਮ ਤੇ I D ਬਣਾਈ ਤੇ ਉਹਦੇ ਤੇ ਰੀਲਾਂ ਪਾਉਣ ਲੱਗ ਗਈ। ਰੀਲਾਂ ਜਦੋਂ ਪਾਉਂਦੀ ਸੀ, ਇਹਦੇ ਫਾਲੋਅਰ ਆਉਣ ਲੱਗੇ, ਇਹਨੂੰ ਪਸੰਦ ਕਰਨ ਵਾਲੇ ਉੱਥੇ ਆਉਣ ਲੱਗ ਗਏ ਤੇ ਕੁਝ ਉਹਦੇ ਵਿੱਚ ਮੁੰਡੇ ਵੀ ਸ਼ਾਮਲ ਸੀ, ਜਿਹੜੇ ਇਹੋ ਜਿਹੇ ਮੁੰਡੇ ਵੀ ਸੀ ਜਿਹੜੇ ਅਠਾਰਾਂ ਸਾਲਾਂ ਤੋਂ ਘੱਟ ਸੀਗੇ। ਉਹਨਾਂ ਦੇ ਸੰਪਰਕ ਦੇ ਵਿੱਚ ਇਹ ਰੁਕਈਆ ਜਿਹੜੀ ਲੜਕੀ ਉਹ ਆਉਂਦੀ ਆ। ਇਹਨੂੰ ਇਹ ਸਾਰਾ ਕੁਝ ਚੰਗਾ ਲੱਗਣ ਲੱਗ ਗਿਆ ਕਰਨਾ। ਇਹ ਕੀ ਕਰਦੀ ਆ ਜੀ, ਇੱਕ ਮੁੰਡੇ ਨੂੰ ਇੱਕ ਵਾਰ ਆਪਣੇ ਘਰੇ ਬੁਲਾ ਲੈਂਦੀ ਆ, ਮੌਕਾ ਦੇਖ ਕੇ, ਜਦੋਂ ਘਰ ਦੇ ਵਿੱਚ ਕੋਈ ਨਹੀਂ ਸੀ। ਕਮਰੇ ਦੇ ਵਿੱਚ ਜਦੋਂ ਉਹਨੂੰ ਬੁਲਾਉਂਦੀ ਆ ਤੇ ਉਸ ਤੋਂ ਬਾਅਦ ਜੀ ਇਹਦੇ ਮਾਂ-ਬਾਪ ਸੁਖਵੀਰ ਤੇ ਰਿਹਾਨਾ ਆ ਜਾਂਦੇ ਨੇ, ਇਹਨਾਂ ਨੂੰ ਰੰਗੇ ਹੱਥੀਂ ਫੜ ਲੈਂਦੇ ਨੇ। ਬਹੁਤ ਜ਼ਿਆਦਾ ਗੁੱਸਾ ਕੀਤਾ ਜਾਂਦਾ, ਰੁਕਈਆ ਨੂੰ ਵੀ ਕੁੱਟਿਆ ਜਾਂਦਾ ਵਾ ਤੇ ਉਹਦਾ ਜਿਹੜਾ ਆਸ਼ਿਕ ਸੀਗਾ ਨਾਬਾਲਗ, ਉਹਨੂੰ ਵੀ ਕੁੱਟਿਆ ਜਾਂਦਾ। ਇਸ ਗੱਲ ਨੂੰ ਬਹੁਤ ਜ਼ਿਆਦਾ ਦਿਲ ਤੇ ਲਾ ਲਿਆ ਰੁਕਈਆ ਨੇ ਕਿ ਮੇਰੀ ਮੇਰਾ ਜਿਹੜਾ ਅਪਮਾਨ ਕੀਤਾ ਵਾ ਇੱਕ ਆਸ਼ਿਕ ਦੇ ਮੂਹਰੇ, ਵੀ ਮੈਨੂੰ ਖੁੱਲ੍ਹ ਕਿਉਂ ਨਹੀਂ ਦਿੱਤੀ ਜਾ ਰਹੀ, ਮੇਰੇ ਤੇ ਬੰਦਸ਼ਾਂ ਕਿਉਂ ਲਗਾਈਆਂ ਜਾ ਰਹੀਆਂ। ਤਾਂ ਉਹ ਇਹ ਸਾਰਾ ਪਲਾਨ ਕਰਦੀ ਆ। ਉਹਨੂੰ ਪਲਾਨ ਕਿਵੇਂ ਸੁੱਝਿਆ ਜੀ ਇਹ ਸਾਰਾ ਕੁਝ ਕਰਨਾ ਆਪਣੇ ਮਾਸੜ ਤੋਂ? ਉਹਨੇ ਜਿੱਦਾਂ ਜਿੱਦਾਂ ਇੱਕ ਵਾਰ ਕਤਲ ਕੀਤਾ ਸੀਗਾ ਆਪਣੀ ਘਰਵਾਲੀ ਦਾ, ਤੇ ਉਹਦੇ ਉਹ ਗੱਲਾਂ ਜਿਹੜੀਆਂ ਸਾਰੀਆਂ ਇਹ ਸੁਖਵੀਰ ਤੇ ਰਿਹਾਨਾ ਅਕਸਰ ਕਰਦੇ ਰਹਿੰਦੇ ਸੀ, ਉਹ ਸੁਣ ਸੁਣ ਕੇ ਇਹਦੇ ਮਾਈਂਡ ਦੇ ਵਿੱਚ ਵੀ ਇੱਕ ਪਲਾਨ ਆਉਂਦਾ ਕਿ ਹੁਣ ਉਹ ਆਪਣੇ ਮਾਂ-ਬਾਪ ਨੂੰ ਰਾਹ ਦੇ ਵਿੱਚੋਂ ਹਟਾ ਦੂਗੀ। ਉਹ ਖੁੱਲ੍ਹੀ ਜ਼ਿੰਦਗੀ ਆ ਜਿਹੜੀ ਜਿਉਣਾ ਚਾਹੁੰਦੀ ਸੀਗੀ, ਫੇਸਬੁੱਕ ਇੰਸਟਾਗ੍ਰਾਮ ਤੇ ਰੀਲਾਂ ਪਾ ਕੇ ਆਪਣੀ ਜਿਹੜੀ ਪਛਾਣ ਬਣਾਉਣਾ ਚਾਹੁੰਦੀ ਸੀ, ਬਹੁਤ ਵੱਡੀ ਸਟਾਰ ਬਣਨਾ ਚਾਹੁੰਦੀ ਸੀ ਤੇ ਉਹਨੂੰ ਇਹ ਲੱਗਦਾ ਸੀ ਕਿ ਹੁਣ ਮਾਂ-ਬਾਪ ਆ ਉਹਦੇ ਰਾਹ ਦੇ ਵਿੱਚ ਰੋੜਾ ਬਣਦੇ ਆ। ਉਹਨੇ ਕੀ ਕੀਤਾ ਕਿ ਇੱਕ ਵਾਰ ਮੌਕਾ ਪਾ ਕੇ ਆਪਣੇ ਪਿਓ ਦੇ ਫੋਨ ਤੋਂ ਹੀ ਆਪਣੇ ਆਸ਼ਿਕ ਨੂੰ ਫੋਨ ਕੀਤਾ ਕਿ ਮੈਨੂੰ ਨੀਂਦ ਦੀਆਂ ਗੋਲੀਆਂ ਚਾਹੀਦੀਆਂ, ਲਿਆ ਕੇ ਦੇ। ਉਹਨੂੰ ਲੱਗਦਾ ਵਾ ਕਿ ਨੀਂਦ ਦੀਆਂ ਗੋਲੀਆਂ ਤਾਂ ਮੰਗ ਰਹੀ ਆ ਕਿ ਇਹਨੇ ਰਾਤ ਨੂੰ ਮੈਨੂੰ ਮਿਲਣ ਲਈ ਬੁਲਾਉਣਾ ਹੋਣਾ, ਮਾਂ-ਬਾਪ ਨੂੰ ਦੇ ਕੇ ਵੀ ਇਹ ਮੈਨੂੰ ਬੁਲਾਊਗੀ। ਉਹ ਵੀ ਨਾ ਨਹੀਂ ਕਰਦਾ, ਕਿਸੇ ਤਰ੍ਹਾਂ ਉਹ ਨੀਂਦ ਦੀਆਂ ਗੋਲੀਆਂ ਦਾ ਪੱਤਾ ਅਰੇਂਜ ਕਰਕੇ ਇਹਨੂੰ ਲਿਆ ਦਿੰਦਾ ਵਾ। ਹੁਣ ਜੀ ਜਿਹੜਾ ਇਹ ਕਾਂਡ ਹੋਇਆ ਪੰਦਰਾਂ ਮਾਰਚ ਨੂੰ, ਉਹ ਇੱਕ ਦਿਨ ਪਹਿਲਾਂ ਜਾਣੀ ਕਿ ਚੌਦਾਂ ਮਾਰਚ ਨੂੰ ਇਹ ਨੀਂਦ ਦੀਆਂ ਗੋਲੀਆਂ ਦਾ ਟਰਾਇਲ ਕਰਦੀ ਆ ਆਪਣੇ ਮਾਂ-ਬਾਪ ਦੇ ਦੁੱਧ ਦੇ ਵਿੱਚ ਉਹ ਗੋਲੀਆਂ ਪਾ ਕੇ। ਜਦੋਂ ਰਾਤ ਹੋ ਜਾਂਦੀ ਆ, ਤਾਲਾ ਬਾਹਰੋਂ ਕਮਰੇ ਨੂੰ ਲੱਗ ਜਾਂਦਾ ਵਾ, ਤਾਂ ਆਵਾਜ਼ਾਂ ਮਾਰ ਕੇ ਦੇਖਦੀ ਆ ਮੰਮੀ ਡੈਡੀ ਨੂੰ ਕਿ ਉਹ ਉੱਠਦੇ ਆ ਜਾਂ ਨਹੀਂ, ਕੋਈ ਵੀ ਨਹੀਂ ਉੱਠਦਾ। ਤਾਂ ਉਹਨੂੰ ਯਕੀਨ ਹੋ ਜਾਂਦਾ ਕਿ ਇਹ ਗੋਲੀ ਆ ਜਿਹੜੀ ਅਸਰ ਕਰ ਰਹੀ ਆ। ਤਾਂ ਅਗਲੇ ਦਿਨ ਹੀ ਪੰਦਰਾਂ ਮਾਰਚ ਨੂੰ ਥੋੜ੍ਹੀ ਹੋਰ ਜ਼ਿਆਦਾ ਡੋਜ਼ ਆਪਣੇ ਮਾਂ-ਬਾਪ ਦੀ ਸਬਜ਼ੀ ਦੇ ਵਿੱਚ, ਜਿਹੜੀ ਉਹਨਾਂ ਨੇ ਰੋਟੀ ਦੇ ਨਾਲ ਖਾਣੀ ਸੀ, ਉਹਦੇ ਵਿੱਚ ਪਾ ਦਿੰਦੀ ਆ।
ਪਾਉਣ ਤੋਂ ਬਾਅਦ ਜੀ ਜਦੋਂ ਉਹ ਸੋ ਜਾਂਦੇ ਆ, ਇੰਨੀ ਤੇਜ਼ ਇਹ ਪੰਦਰਾਂ ਸਾਲ ਦੀ ਰੁਕਈਆ ਕੀ ਕਰਦੀ ਆ ਕਿ ਜਦੋਂ ਹਨੇਰਾ ਹੁੰਦਾ ਵਾ, ਉਹਨੂੰ ਪਤਾ ਲੱਗ ਗਿਆ ਕਿ ਹੁਣ ਇਹ ਘੂਕ ਨੀਂਦ ਦੇ ਵਿੱਚ ਮਾਂ-ਬਾਪ ਸੋ ਗਏ ਨੇ। ਉਹਨੇ ਪਹਿਲਾਂ ਹੀ ਤਿਆਰੀ ਕੀਤੀ ਹੋਈ ਸੀ। ਇਹਦਾ ਜਿਹੜਾ ਕਮਰੇ ਦਾ ਇੱਕ ਪਿੱਛਿਓਂ ਦਰਵਾਜ਼ਾ ਸੀਗਾ ਜਿਹੜਾ ਕਿ ਪੌੜੀ ਵੱਲ ਨੂੰ ਜਾਂਦਾ ਸੀ, ਤੇ ਪੌੜੀ ਉੱਪਰ ਚੜ੍ਹ ਕੇ ਛੱਤ ਦੇ ਨਾਲ ਇੱਕ ਪਲਾਟ ਹੋਰ ਸੀ ਖਾਲੀ। ਇਹਨੇ ਪੂਰੀ ਜਿਹੜੀ ਸਕੀਮ ਲਗਾਈ ਹੋਈ ਸੀ ਕਿ ਪਿਛਲਾ ਦਰਵਾਜ਼ਾ ਖੋਲ੍ਹ ਕੇ ਪੌੜੀ ਚੜ੍ਹੂਗੀ, ਚੁੰਨੀ ਦੇ ਨਾਲ ਛੱਤ ਤੋਂ ਨਾਲ ਦੇ ਪਲਾਟ ਦੇ ਵਿੱਚ ਉਤਰੂਗੀ। ਉੱਥੇ ਇਹਨੇ ਇੱਕ ਕੁਹਾੜਾ ਪਹਿਲਾਂ ਹੀ ਲੁਕੋਇਆ ਹੋਇਆ ਸੀਗਾ। ਕੁਹਾੜਾ ਇੱਦਾਂ ਹੀ ਉਹ ਜਾ ਕੇ ਚੱਕਦੀ ਆ, ਚੁੰਨੀ ਦੇ ਨਾਲ ਉਤਰ ਕੇ ਬਾਹਰ ਆਉਂਦੀ ਆ ਗਲੀ ਦੇ ਵਿੱਚ, ਆਪਣੇ ਮਾਂ-ਬਾਪ ਨੂੰ ਬੁਰੀ ਤਰ੍ਹਾਂ ਮਾਰ ਦਿੰਦੀ ਆ। ਉਹਨਾਂ ਤੇ ਇੰਨੇ ਕੁ ਹਮਲੇ ਕਰਦੀ ਆ ਕਿ ਮੌਕੇ ਦੇ ਉੱਤੇ ਉਹਨਾਂ ਦੀ ਮੌਤ ਹੋ ਜਾਂਦੀ ਆ। ਉਹਨਾਂ ਨੂੰ ਮਾਰਨ ਤੋਂ ਬਾਅਦ ਉੱਦਾਂ ਹੀ ਇਹ ਚੁੰਨੀ ਫੜ ਕੇ ਉੱਪਰ ਚੜ੍ਹਦੀ ਆ ਛੱਤ ਦੇ ਤੇ ਪੌੜੀ ਉਤਰ ਕੇ ਆਪਣੇ ਕਮਰੇ ਦੇ ਵਿੱਚ ਆ ਕੇ ਸੋ ਜਾਂਦੀ ਆ। ਕਿਸੇ ਨੂੰ ਇਹ ਸ਼ੱਕ ਵੀ ਨਹੀਂ ਹੁੰਦਾ ਕਿ ਤਾਲਾ ਤਾਂ ਬਾਹਰੋਂ ਲੱਗਿਆ ਸੀ, ਕੋਈ ਅੰਦਰੋਂ ਵੀ ਆ ਕੇ ਇਹਨਾਂ ਦਾ ਕਤਲ ਕਰ ਸਕਦਾ ਵਾ। ਤੇ ਬਾਅਦ ਦੇ ਵਿੱਚ ਜਦੋਂ ਬਿਆਨ ਲਏ ਜਾਂਦੇ ਆ ਗੁਆਂਢੀਆਂ ਦੇ, ਤਾਂ ਉਹ ਇਹੀ ਕਹਿ ਰਹੇ ਸੀ ਕਿ ਬੱਚੇ ਅੰਦਰ ਸੁੱਤੇ ਪਏ ਸੀਗੇ, ਇਸ ਕਰਕੇ ਰੁਕਈਆ ਦੇ ਉੱਤੇ ਕਿਸੇ ਨੇ ਸ਼ੱਕ ਨਹੀਂ ਕੀਤਾ। ਪਰ ਇੱਕ ਜਿਹੜੀ ਫੋਨ ਦੀ ਰਿਕਾਰਡਿੰਗ ਸੀ ਸੁਖਵੀਰ ਦੇ ਫੋਨ ਦੇ ਵਿੱਚ, ਉਹਨੇ ਰੁਕਈਆ ਨੂੰ ਫਸਾ ਦਿੱਤਾ ਕਿ ਇਹਨੇ ਹੀ ਆਪਣੇ ਮਾਂ-ਬਾਪ ਦਾ ਕਤਲ ਕੀਤਾ, ਸਿਰਫ ਬਦਲਾ ਲੈਣ ਲਈ, ਆਪਣੀ ਖੁੱਲ੍ਹੀ ਜ਼ਿੰਦਗੀ ਮਾਣਨ ਲਈ, ਆਪਣੀ ਸੋਸ਼ਲ ਮੀਡੀਆ ਦੀ ਜਿਹੜੀਆਂ ਉਹ ਰੀਲਾਂ ਉਹ ਬਣਾ ਸਕੇ ਇਹਦੇ ਵਾਸਤੇ। ਇੱਕ ਪੁਲਿਸ ਨੂੰ ਸ਼ੱਕ ਹੋਰ ਵੀ ਪਿਆ ਸੀ ਕਿ ਜਦੋਂ ਇਹਦੇ ਮਾਂ-ਬਾਪ ਦੀ ਮੌਤ ਹੁੰਦੀ ਆ, ਦੋ ਦਿਨ ਬਾਅਦ ਹੀ ਇਹਨੇ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ ਸੀ, ਤੇ ਉਹਨਾਂ ਨੂੰ ਲੱਗਿਆ ਵੀ ਇਸ ਲੜਕੀ ਨੂੰ ਆਪਣੇ ਮਾਂ-ਬਾਪ ਦੀ ਮੌਤ ਦਾ ਕੋਈ ਅਸਰ ਨਹੀਂ ਲੱਗ ਰਿਹਾ, ਕੋਈ ਫਰਕ ਨਹੀਂ ਲੱਗ ਰਿਹਾ ਇਹਨੂੰ ਕਿ ਮੇਰੇ ਮਾਂ-ਬਾਪ ਮਰ ਗਏ ਨੇ, ਵੀ ਮੈਂ ਹਾਲੇ ਇਹ ਸਾਰਾ ਕੁਝ ਨਾ ਕਰਾਂ। ਤਾਂ ਉੱਥੋਂ ਵੀ ਪੁਲਿਸ ਨੂੰ ਸ਼ੱਕ ਹੋਇਆ ਸੀ। ਪੁਲਿਸ ਇਹਨੂੰ ਅਰੈਸਟ ਕਰਦੀ ਆ, ਇਹਦਾ ਆਸ਼ਕ ਆ ਜਿਹੜਾ ਉਹਨੂੰ ਵੀ ਅਰੈਸਟ ਕਰਦੀ ਆ, ਦੋਨੋਂ ਨਾਬਾਲਗ ਪਾਏ ਜਾਂਦੇ ਨੇ ਤੇ ਜਿਹੜਾ ਬਾਲ ਸੁਧਾਰ ਘਰ ਹੁੰਦਾ ਵਾ ਇਹਨਾਂ ਨੂੰ ਉੱਥੇ ਭੇਜਿਆ ਜਾਂਦਾ ਵਾ। ਸੋ ਦੋਸਤੋ, ਇੱਕ ਦੇਖ ਲਓ ਕਿੱਦਾਂ ਨਾਬਾਲਗ ਲੜਕੀ ਨੇ ਆਪਣੇ ਮਾਂ-ਬਾਪ ਦਾ ਕਤਲ ਕੀਤਾ ਸਿਰਫ ਰੀਲਾਂ ਪਾਉਣ ਵਾਸਤੇ, ਆਪਣੀ ਖੁੱਲ੍ਹੀ ਜ਼ਿੰਦਗੀ ਮਾਣਨ ਵਾਸਤੇ। ਸੋ ਆਪੋ ਆਪਣੇ ਬੱਚਿਆਂ ਦਾ ਜਿਹੜਾ ਜ਼ਰੂਰ ਖਿਆਲ ਰੱਖੋ। ਤੇ ਬਾਅਦ ਦੇ ਵਿੱਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਜਿਹੜਾ ਤਾਲਾ ਬਾਹਰੋਂ ਲਾਇਆ ਜਾਂਦਾ ਸੀ ਉਹ ਰੁਕਈਆ ਕਰਕੇ ਹੀ ਲਗਾਇਆ ਜਾਂਦਾ ਸੀ, ਕਿਉਂਕਿ ਉਹਦੇ ਮਾਂ-ਬਾਪ ਨੂੰ ਵੀ ਉਹਦੇ ਤੇ ਯਕੀਨ ਨਹੀਂ ਸੀ ਕਿ ਇਹ ਲੜਕੀ ਕੁਝ ਵੀ ਕਰ ਸਕਦੀ ਆ। ਸੋ ਜ਼ਰੂਰ ਆਪ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਸਾਂਭੋ, ਉਹਨਾਂ ਨੂੰ ਚੰਗੇ ਸੰਸਕਾਰ ਦਿਓ, ਉਹਨਾਂ ਦੀ ਸੰਗਤ ਕਿੱਦਾਂ ਦੀ ਆ ਇਹ ਜ਼ਰੂਰ ਤੁਸੀਂ ਖਿਆਲ ਰੱਖੋ। ਬੱਚੇ ਤੁਹਾਡੇ ਕੀ ਕਰ ਰਹੇ ਆ ਫੋਨ ਦੇ ਉੱਤੇ, ਕੀ ਨਹੀਂ ਕਰ ਰਹੇ, ਇਹਨਾਂ ਗੱਲਾਂ 'ਤੇ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਆ ਜੀ। ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਮਿਲਦਾ।